ਇੱਥੇ ਇੱਕ ਤੇਤੀ ਸਾਲ ਦੇ ਨੌਜਵਾਨ ਦਾ ਕਤਲ ਹੋ ਜਾਂਦਾ।
ਚੌਂਕੀ ਮੁਕਤਸਰ ਚੌਂਕੀ ਇੰਚਾਰਜ ਨੇ ਕੁਝ ਨਹੀਂ ਕੀਤਾ, ਜਿਹਦੇ ਵਿੱਚ ਉਹਨੇ ਪੈਸੇ ਖਾਦੇ ਹੋਏ ਸੀਗੇ। ਇਹ ਕਾਰਵਾਈ ਕੀਤੀ ਹੁੰਦੀ ਤੇ ਉਹਦੇ ਵੀ ਸਾਡੇ ਮੁੰਡੇ ਦੀ ਜਾਨ ਬਚ ਸਕਦੀ ਸੀ। ਅਸੀਂ ਕਹਿੰਦੇ ਵੀ ਇਸ ਅਫਸਰ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ, ਇਹਨੂੰ ਡਿਸਮਿਸ ਕਰਨਾ ਚਾਹੀਦਾ ਕਿ ਆਉਣ ਵਾਲੇ ਦੂਜੇ ਅਫਸਰਾਂ ਨੂੰ ਪਤਾ ਲੱਗੇ ਵੀ ਕੀ ਕਾਨੂੰਨ ਹੈਗਾ।
ਨੇਕੀ ਰਾਮ ਦੇ ਪੋਤਰੇ ਦੀ ਲੜਾਈ ਸੀ, ਉਹ ਮੋਟਰਸਾਈਕਲ ਤੇ ਬਹਾ ਕੇ ਇਹਨੂੰ ਨਾਲ ਲੈ ਗਿਆ। ਉੱਥੇ ਇਹ ਪੰਜ ਸੱਤ ਜਣੇ ਆਏ ਤੇ ਇਹਨਾਂ ਨੇ ਪਹਿਲਾਂ ਫਾਇਰ ਕੱਢੇ। ਜਿਹੜਾ ਨੇਕੀ ਦਾ ਪੋਤਰਾ ਸੀ ਉਹ ਗਿਆ ਭੱਜ। ਇਹ ਖੜਾ ਰਿਹਾ ਵੀ ਮੇਰੀ ਕਿਹੜਾ ਕਿਸੇ ਨਾਲ ਲੜਾਈ ਹੈ। ਉਹਨਾਂ ਨੇ ਆ ਕੇ ਇਹਦੇ ਤੇ ਵਾਰ ਕਰਤੇ। ਇਹ ਮੇਨ ਕਾਰਨ ਪੁਲਿਸ ਵਾਲਾ ਏਐਸਆਈ ਹੈ ਲਖਵਿੰਦਰ ਸਿੰਘ। ਜਦੋਂ ਹੁਣ ਕੱਲ ਜਦੋਂ ਇਹ ਪਰਸੋਂ ਕਤਲ ਹੋਇਆ, ਉਹ ਨਹਾ ਕੇ ਘਰੋਂ ਬਾਹਰ ਹੀ ਗਿਆ, ਮੋਬਾਈਲ ਵੇਖੀ ਜਾਂਦਾ, ਪਿੱਛੋਂ ਆ ਕੇ ਉਹਨਾਂ ਨੇ ਖੜੇ ਦੇ ਵਾਰ ਕੀਤੇ। ਇਹ ਤਾਂ ਉਹਦੀ ਮੁੰਡੇ ਦੀ ਲੜਾਈ 'ਚ ਇਹਨੂੰ ਤਾਂ ਪਤਾ ਵੀ ਨਹੀਂ ਸੀ ਵੀ ਉਹਨਾਂ ਨਾਲ ਲੜਾਈ ਹੋਈ ਹੈ। ਇਹ ਤਾਂ ਨਾਲ ਚਲਾ ਗਿਆ, ਉਹ ਕਹਿੰਦਾ ਆ ਯਾਰ ਚੱਲੀਏ। ਉਦੋਂ ਫਾਇਰ ਵੀ ਹੋਏ ਆ। ਇਹਨੇ ਐਸਆਈ ਨੇ ਨਾ ਉਹ ਪਿਸਟਲ ਬਰਾਮਦ ਕੀਤਾ, ਨਾ ਜਾ ਕੇ ਉੱਥੇ ਕੋਈ ਗੋਲੀਆਂ ਦੇ ਖੋਖ ਬਰਾਮਦ ਕੀਤੇ, ਨਾ ਕੋਈ ਨਿਸ਼ਾਨ ਜਾ ਕੇ ਵੇਖੇ ਉੱਥੇ ਜਾ ਕੇ, ਨਾ ਕਿਸੇ ਤੋਂ ਪੁੱਛਤਾਛ ਕੀਤੀ ਵੀ ਇੱਥੇ ਫਾਇਰ ਹੋਏ ਆ।
ਇੱਥੇ ਇੱਕ ਤੇਤੀ ਸਾਲ ਦੇ ਨੌਜਵਾਨ ਦਾ ਕਤਲ ਹੋ ਜਾਂਦਾ। ਉਸ ਪਰਿਵਾਰ ਦੇ ਨਾਲ ਬੈਠੇ ਆ, ਪਰਿਵਾਰ ਸਾਡੇ ਨਾਲ ਨੇ, ਕੀ ਗੱਲਬਾਤ ਹੈ? ਇਹ ਉਹਨਾਂ ਦੇ ਫਾਦਰ ਸਾਹਿਬ ਨੇ। ਅਮ ਬਾਈ ਜੀ, ਕੀ ਗੱਲ ਕੀ ਹੈ ਜਿਹਦੀ ਨੌ ਤੁਹਾਡੇ ਨੌਜਵਾਨ ਮੁੰਡੇ ਦਾ ਕਤਲ ਹੋ ਗਿਆ? ਕੀ ਵਜ੍ਹਾ ਕੀ ਹੈ ਕਤਲ ਦੀ?
ਇਹਨਾਂ ਦੀ ਕੋਈ ਪਹਿਲਾਂ ਮਾੜੀ ਮੋਟੀ ਲਾਗ ਡਾਟ ਹੋਈ ਸੀਗੀ, ਇਹਨਾਂ ਦੀ ਲੜਾਈ ਹੋਈ ਸੀ। ਇਹਨਾਂ ਨੇ ਪਹਿਲਾਂ ਵੀ ਸੱਟਾਂ ਸੁੱਟਾਂ ਮਾਰੀਆਂ ਸੀਗੀਆਂ ਮੁੰਡੇ ਦੇ, ਤੇ ਇੱਥੋਂ ਦੀ ਪੁਲਿਸ ਨੇ, ਇਹਨਾਂ ਨੇ ਡਾਕਟਰ ਨੇ ਐਮ ਆਰ ਕੱਟ ਕੇ ਤੇ ਉੱਥੇ ਭੇਜਤੀ ਸੀਗੀ। ਇਹਨਾਂ ਨੇ ਫਰੀਦਕੋਟ ਰੈਫਰ ਕਰਤਾ। ਜਿਹੜੇ ਇੱਥੇ ਐਮ ਆਰ ਕੱਟੀ ਸੀ, ਉਹਦੇ ਵਿੱਚ ਕੋਈ ਉਹਨੇ ਰਾਜੀਨਾਮਾ ਕੋਈ ਗੱਲ ਨਹੀਂ ਕੀਤੀ ਇਹਨਾਂ ਨੇ, ਕੋਈ ਗੱਲ ਨਹੀਂ, ਕੋਈ ਗੱਲਬਾਤ ਨਹੀਂ ਕੀਤੀ, ਕੋਈ ਕਾਰਵਾਈ ਨਹੀਂ ਕੀਤੀ। ਫਿਰ ਫਰੀਦਕੋਟ ਰੈਫਰ ਕਰਤਾ, ਉੱਥੇ ਇਨਫੈਕਸ਼ਨ ਆਇਆ, ਉਹਨਾਂ ਨੇ ਹੱਡੀ ਕਰੈਕ ਹੋਈ, ਤਿੰਨ ਸੌ ਛੱਬੀ ਦਾ ਪਰਚਾ ਬਣਦਾ ਸੀ। ਤੇ ਚੌਂਕੀ ਇੰਚ ਮੁਕਤਸਰ ਚੌਂਕੀ ਇੰਚਾਰਜ ਨੇ ਕੁਝ ਨਹੀਂ ਕੀਤਾ, ਜਿਹਦੇ ਵਿੱਚ ਉਹਨੇ ਪੈਸੇ ਖਾਦੇ ਹੋਏ ਸੀਗੇ। ਇਹ ਕਾਰਵਾਈ ਕੀਤੀ ਹੁੰਦੀ ਤਿੰਨ ਸੌ ਛੱਬੀ ਦੀ ਹੈ ਦੂਜੀ, ਤੇ ਉਹਦੇ ਵੀ ਸਾਡੇ ਮੁੰਡੇ ਦੀ ਜਾਨ ਬਚ ਸਕਦੀ ਸੀ। ਇਹ ਪੁਲਿਸ ਦੀ ਬਿਲਕੁਲ ਨਾਕਾਮੀ ਹੋਈ ਹੈ। ਪੁਲਿਸ ਨੇ ਕੋਈ ਸਾਡਾ ਸਾਥ ਨਹੀਂ ਦਿੱਤਾ ਕੋਈ। ਇਸ ਲਈ ਤਾਂ ਇਨਸਾਫ ਚਾਹੁੰਦੇ ਵੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਉਹ ਪੁਲਿਸ ਅਫਸਰ ਨੂੰ ਵੀ ਡਿਸਮਿਸ ਕੀਤਾ ਜਾਵੇ ਕਿ ਆਉਣ ਵਾਲੇ ਦੂਜੇ ਅਫਸਰਾਂ ਨੂੰ ਪਤਾ ਲੱਗੇ ਵੀ ਇਹ ਕੀ ਹੋ ਰਿਹਾ। ਪ੍ਰਸ਼ਾਸਨ ਦਾ ਬਹੁਤ ਗਲਤ ਗਲਤ ਰੋਲ ਦਿੱਤਾ ਸਾਨੂੰ।
ਜੀ ਜੀ ਇਹ ਲੜਾਈ ਦੀ ਵਜ੍ਹਾ ਕੀ ਹੈ? ਲੜਾਈ ਕਿਉਂ ਹੋਈ ਸੀ ਪਹਿਲਾਂ?
ਲੜਾਈ ਇਹਦੀ ਤਾਂ ਕੋਈ ਲੜਾਈ ਨਹੀਂ ਸੀ, ਦਾਲ ਦੇ ਦੂਜੇ ਮੁੰਡੇ ਲੜਾਈ ਸੀਗੀ। ਇੱਕ ਮੁੰਡੇ ਨਾਲ ਹੋਰ ਗਿਆ ਸੀ, ਉਹਦੀ ਕੋਈ ਲੜਾਈ ਸੀਗੀ ਉਹਦੇ ਨਾਲ। ਨੇਕੀ ਰਾਮ ਦਾ ਮੁੰਡਾ ਕੋਈ ਪੁੱਤਰ ਹੈਗਾ ਸ਼ਾਮ ਸ਼ਾਰੂ ਸ਼ਾਰੂ ਉਹਦੀ ਕੋਈ ਲੜਾਈ ਸੀਗੀ, ਉਹਦੇ ਨਾਲ ਗਿਆ ਸੀਗਾ। ਉਹ ਭੱਜ ਗਿਆ, ਇਹਦੇ ਮਾਰਨ ਪੈ ਗਏ। ਉਹ ਇਹਦੇ ਅੱਗੇ- ਅੱਗੇ ਕਾਪੇ ਗੰਡਾਸੇ ਵੱਜੇ ਐ ਤੇ ਛੇ ਫਾਇਰ ਹੋਏ ਉੱਥੇ ਜੀ। ਪੁਲਿਸ ਨੇ ਕੋਈ ਫਾਇਰ ਫੂਰੇ ਕੋਈ ਕਾਰਵਾਈ ਨਹੀਂ ਕੀਤੀ, ਕੁਛ ਵੀ ਕਾਰਵਾਈ ਨਹੀਂ ਕੀਤੀ ਇਹਨਾਂ ਨੇ, ਕਿਉਂਕਿ ਰੁਪਈਏ ਖਾਏ ਇਹਨਾਂ ਨੇ। ਇਹਨਾਂ ਨੇ ਅਸਲਾ ਵੀ ਉਹ ਦੂਜਾ ਹਥਿਆਰ ਵੀ ਬਰਾਮਦ ਕੀਤੇ ਹੈ, ਉਹਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਇਹਨੇ ਚੌਂਕੀਦਾਰ ਨੇ। ਇਹ ਕਹਿੰਦੇ ਕੋਣੀ ਦਾ ਰਹਿਣ ਵਾਲਾ ਹੈਗਾ, ਉੱਥੋਂ ਦਾ ਇੰਚਾਰਜ ਹੈ ਇਹ। ਠੀਕ ਹੈ ਜੀ। ਕੋਈ ਵੀ ਇੱਕ ਪੈਸੇ ਦੀ ਕਾਰਵਾਈ ਨਹੀਂ ਕੀਤੀ। ਇਹ ਕਾਰਵਾਈ ਕੀਤੀ ਹੁੰਦੀ ਫਿਰ ਤਿੰਨ ਸੌ ਛੱਬੀ ਦਾ ਜਿਹੜਾ ਪਰਚਾ ਉੱਥੋਂ ਐਮ ਆਰ ਕੱਟ ਕੇ ਆਈ ਹੈ, ਸਾਡਾ ਬੇਟਾ ਲੈ ਕੇ ਵੀ ਗਿਆ ਹੈਗਾ, ਫਿਰ ਵੀ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਕਹਿੰਦੇ ਵੀ ਇਸ ਅਫਸਰ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ, ਇਹਨੂੰ ਡਿਸਮਿਸ ਕਰਨਾ ਚਾਹੀਦਾ ਹੈ ਕਿ ਆਉਣ ਵਾਲੇ ਦੂਜੇ ਅਫਸਰਾਂ ਨੂੰ ਪਤਾ ਲੱਗੇ ਵੀ ਕੀ ਕਾਨੂੰਨ ਹੈਗਾ। ਕਾਨੂੰਨ ਦੀਆਂ ਇਹਨਾਂ ਨੇ ਪੂਰੀ ਤਰ੍ਹਾਂ ਧੱਜੀਆਂ ਉਡਾਈਆਂ ਇਹਨਾਂ ਨੇ।
ਜੀ।
ਉਹਨਾਂ ਦਾ ਤਾਂ ਪੂਰਾ ਵਿਸ਼ਵਾਸ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਪੂਰਾ ਇਨਸਾਫ।
ਜਦੋਂ ਪਹਿਲਾਂ ਲੜਾਈ ਹੁੰਦੀ ਆ ਪਹਿਲਾਂ ਲੜਾਈ ਹੁੰਦੀ ਹੈ ਤੇ ਉਦੋਂ ਅ, ਛੱਬੀ ਦਾ ਬਣ ਜਾਂਦਾ ਸੀ ਪਰਚਾ?
ਨਹੀਂ, ਉਹ ਹੈ ਤੇ ਤੇਈ ਚੌਵੀ ਹਾਂ, ਉਹ ਤੇਈ ਚੌਵੀ ਦਾ ਇੱਥੋਂ- ਤੇਈ ਚੌਵੀ ਦਾ ਜਿਹੜਾ ਪਰਚਾ ਇੱਥੋਂ ਦੇ ਡਾਕਟਰ ਨੇ ਕੱਟਿਆ ਸੀ ਨਾ ਜੀ, ਉਹਨਾਂ ਨੇ ਕੋਈ ਐਕਸਰਾ ਵਗੈਰਾ ਕੀਤੇ ਨਹੀਂ, ਤੇਈ ਚੌਵੀ ਦਾ ਪਰਚਾ ਬਣਾਤਾ ਇਹਨਾਂ ਨੇ, ਉਹਦੇ ਆਧਾਰ ਤੇ ਜ਼ਮਾਨਤ ਦੇ ਦਿੱਤੀ ਉਹਨਾਂ ਮੁੰਡਿਆਂ ਨੂੰ।
ਤਿੰਨ ਸੌ ਛੱਬੀ ਦਾ, ਤੇਈ ਚੌਵੀ ਦਾ ਬਣਿਆ।
ਠੀਕ ਹੈ ਜੀ। ਉਹ ਤੋਂ ਫਰੀਦਕੋਟ ਤੋਂ ਜਿਹੜਾ ਪਰਚਾ ਬਣ ਕੇ ਆਇਆ, ਉਹ ਤਿੰਨ ਸੌ ਛੱਬੀ ਦਾ ਬਣ ਕੇ ਆਇਆ। ਉਹਦੇ ਵਿੱਚ ਇਹਨੇ ਕੋਈ ਜਿਹੜੀ ਕੋਈ ਕੋ ਨਹੀਂ ਕੀਤਾ ਨੇ, ਕੋਈ ਕਾਰਵਾਈ ਨਹੀਂ ਕੀਤੀ। ਮੈਂ ਵੀ ਜਾਂਦਾ ਰਿਹਾ, ਮੇਰਾ ਬੇਟਾ ਵੀ ਜਾਂਦਾ ਰਿਹਾ। ਉਹੀ ਜਿਹੜੇ ਬੰਦੇ ਮਾਰ ਕੇ ਗਏ ਹੈ। ਇੱਕ ਦਿਨ ਮੈਂ ਰਾਤ ਨੂੰ ਕੋਈ ਸੱਤ ਵਜੇ ਫਰੀਦਕੋਟੋਂ ਆ ਰਿਹਾ ਸੀਗਾ, ਆਪਣੇ ਬੇਟੇ ਨੂੰ ਉੱਥੇ ਦਸ ਦੋ ਘੰਟੇ ਰਹਿ ਕੇ ਆਇਆ ਸੀਗਾ। ਸ਼ਾਮ ਨੂੰ ਜਦੋਂ ਮੈਂ ਸਟੈਂਡ ਤੋਂ ਸਾਈਕਲ ਚੱਕਿਆ, ਇੱਕ ਇਹ ਮੁੰਡਾ ਜਿਹੜਾ ਭਿੰਡਰੀ ਤੇ ਦੂਜਾ ਜਿਹੜਾ ਮੇਜਰ ਮੁੰਡਾ, ਦੋ ਫੜੇ ਹੋਏ ਆ। ਇਹ ਰਾਤ ਨੂੰ ਉਹਨੂੰ ਮਿਲ ਕੇ ਆਏ ਆ ਚੌਂਕੀ ਇੰਚਾਰਜ ਨੂੰ। ਮੈਂ ਵੇਖ ਕੇ ਹੈਰਾਨ ਹੋ ਗਿਆ, ਮੈਂ ਕਿਹਾ ਆਹ ਕੀ ਹੋਈ ਜਾਂਦਾ
ਜੀ।
ਆਹ ਗੱਲ ਜੀ।
ਤੁਹਾਡਾ ਬੇਟਾ ਕੀ ਕੰਮ ਕਰਦਾ ਸੀ?
ਮੇਰਾ ਬੇਟਾ ਮੇਰੇ ਨਾਲ ਕਾਰਪੈਂਟਰ ਦਾ ਕੰਮ ਕਰਦਾ ਸੀਗਾ ਜੀ।
ਕਾਰਪੈਂਟਰ?
ਹਾਂ ਜੀ, ਮੈਂ ਕਾਰਪੈਂਟਰ।
ਬੇਟਾ ਬੇਟਾ ਸ਼ਾਦੀਸ਼ੁਦਾ ਸੀ?
ਨਹੀਂ, ਸ਼ਾਦੀਸ਼ੁਦਾ ਨਹੀਂ ਸੀ।
ਸ਼ਾਦੀਸ਼ੁਦਾ ਨਹੀਂ ਸੀ। ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਜੀ, ਇੱਕ ਬੇਟੀ ਹੈ, ਇੱਕ ਬੇਟਾ ਹੈ। ਬੇਟਾ ਵੱਡਾ ਹੈ।
ਬੇਟਾ ਵੱਡਾ, ਬੇਟੀ ਛੋਟੀ ਤੋਂ?
ਨਹੀਂ, ਬੇਟੀ ਹੈਗੀ ਇੱਕੀ ਬਾਈ ਸਾਲ ਦੀ ਹੈ, ਬਾਈ ਤੇਈ ਸਾਲ ਦੀ, ਹਾਂ।
ਜੀ ਕਿ ਹੁਣ ਤੁਹਾਡੇ ਨਾਲ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਕੀ ਕਿਹਾ, ਤੁਹਾਨੂੰ ਵਿਸ਼ਵਾਸ ਕੀ ਦਵਾਇਆ?
ਵਿਸ਼ਵਾਸ ਇਹ ਦਿਲਾਇਆ ਸਾਰਾ ਤੁਹਾਡਾ ਕੰਮ ਸਹੀ ਕਰਾਂਗੇ, ਉਹਨੂੰ ਡਿਸਮਿਸ ਕਰਾਂਗੇ ਅਫਸਰ ਨੂੰ, ਜੇ ਨਾ ਡਿਸਮਿਸ ਕਰ ਫਿਰ ਅਸੀਂ ਕੋਈ ਧਰਨੇ ਦਾ ਕਰਾਂਗੇ ਜਾਂ ਕੋਈ ਪਰ ਪਰਚੇ ਨਾ ਪਾਵਾਂਗੇ ਅਸੀਂ ਉਹਨੂੰ ਡਿਸਮਿਸ ਕਰਾਂਗੇ ਉਹਨੂੰ। ਇਹ ਸਾਨੂੰ ਸ- ਉਹਨਾਂ ਨੇ ਪ੍ਰਸ਼ਾਸਨ ਨੇ ਯਕੀਨ ਦਵਾਇਆ ਤੇ ਅਸੀਂ ਇਹੀ ਮੰਗ ਮੰਨਦੇ ਹਾਂ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਭਤੀਜਾ ਸੀ।
ਲੜਾਈ ਦੀ ਪੂਰੀ ਕਹਾਣੀ ਕੀ ਹੈ ਜਿਹੜੀ ਲੜਾਈ ਹੋਈ ਹੈ ਕਹਿੰਦੇ ਪਹਿਲਾਂ, ਫਿਰ ਉਹਦਾ
ਇਹ ਨਾ- ਇਹ ਨੇਕੀ ਰਾਮ ਦੇ ਪੋਤਰੇ ਦੀ ਲੜਾਈ ਸੀ, ਇਹਨਾਂ ਦੀ ਕੋਈ ਟਸ਼ਨਬਾਜ਼ੀ ਸੀ। ਉਹ ਮੋਟਰਸਾਈਕਲ ਤੇ ਬਹਾ ਕੇ ਇਹਨੂੰ ਨਾਲ ਲੈ ਗਿਆ। ਇਹ ਕਿਤੇ ਬੈਠੇ ਸੀ ਉੱਥੇ, ਇਹ ਪੰਜ ਸੱਤ ਜਣੇ ਆਏ ਤੇ ਇਹਨਾਂ ਨੇ ਪਹਿਲਾਂ ਫਾਇਰ ਕੱਢੇ। ਜਿਹੜਾ ਨੇਕੀ ਦਾ ਪੋਤਰਾ ਸੀ ਉਹ ਗਿਆ ਭੱਜ। ਇਹ ਖੜਾ ਰਿਹਾ ਵੀ ਮੇਰੀ ਕਿਹੜਾ ਕਿਸੇ ਨਾਲ ਲੜਾਈ ਹੈ। ਉਹਨਾਂ ਨੇ ਆ ਕੇ ਇਹਦੇ ਤੇ ਵਾਰ ਕਰਤੇ, ਛੇ ਫਾਇਰ ਕੀਤੇ ਉੱਥੇ, ਮੁੜ ਕੇ ਇਹਦੇ ਸੱਟਾਂ ਮਾਰ ਕੇ ਉੱਥੋਂ ਕੋਈ ਮਹੱਲੇ ਦੇ ਜਾਂ ਕੋਈ ਹੋਰ ਉਹ ਚੱਕ ਕੇ ਲੈ ਗਿਆ ਹਸਪਤਾਲ। ਉੱਥੇ ਉੱਥੇ ਤੇਈ ਚੌਵੀ ਦਾ ਪਰਚਾ ਕੱਟਤਾ ਉਹਨਾਂ ਨੇ, ਉਹ ਵੀ ਬੜੀ ਮੁਸ਼ਕਲ ਨਾਲ ਕੱਟਿਆ ਕਈ ਦਿਨਾਂ ਬਾਅਦ। ਉਹ ਕੱਟਣ ਦੇ ਬਾਵਜੂਦ ਉਹ ਦੋਨੇ ਜਿਹੜੇ ਸੀਗੇ ਭਿੰਦਰੀ ਤੇ ਉਹ ਉਹ ਐਸਆਈ ਨੂੰ ਮਿਲਦੇ ਰਹਿੰਦੇ ਸੀ, ਟੱਚ 'ਚ ਸੀਗੇ ਮਤਲਬ ਉਹਨਾਂ ਦੇ। ਕੋਈ ਕਾਰਵਾਈ ਨਹੀਂ ਕੀਤੀ, ਉੱਥੇ ਹੀ ਹੁਣ ਇਹ ਜ਼ਮਾਨਤ ਦਿੱਤੀ। ਜੇ ਉਸ ਤੋਂ ਬਾਅਦ ਜਦੋਂ ਉਹਨੂੰ ਛੁੱਟੀ ਮਿਲੀ, ਉੱਥੋਂ ਬਣ ਕੇ ਆ ਗਈ ਛੱਬੀ। ਜਿਹੜਾ ਰਾਹੁਲ ਆ, ਇਹ ਉੱਥੋਂ ਨਕਲਾਂ ਵੀ ਲੈ ਕੇ ਆਇਆ, ਐਕਸਰਾ ਵੀ ਲੈ ਕੇ ਆਇਆ। ਉਹਨੇ ਐਸਆਈ ਨੂੰ ਕਿਹਾ ਵੀ ਇੰਚਾਰਜ ਨੂੰ ਵੀ ਆਹ ਜੀ ਛੱਬੀ ਬਣ ਗਈ, ਤੁਸੀਂ ਉੱਥੇ ਜਾ ਕੇ ਆਪਦੀ ਰਿਪੋਰਟ ਜੋ ਵੀ ਕਾਰਵਾਈ ਹੈ ਉਹ ਕਰੋ। ਉਹਨੂੰ ਲਾਰਾ ਹੀ ਲਾਉਂਦਾ ਰਿਹਾ। ਜਿਹੜੇ ਉਹਦੇ ਸੀਨੀਅਰ ਅਫਸਰ ਏਐਸਆਈ ਨੂੰ ਪੁੱਛਦੇ ਸੀ ਵੀ ਕੀ ਬਣਿਆ, ਉਹਨਾਂ ਨੂੰ ਵੀ ਉਹਨਾਂ ਨੇ ਗੁੰਮਰਾਹ ਕੀਤਾ ਵੀ ਉਹਨਾਂ ਨਾਲ ਰਾਜੀਨਾਮੇ ਦੀ ਗੱਲ ਚੱਲ ਰਹੀ ਹੈ। ਹਾਲੀਆਂ ਸਾਡੀ ਕਿਸੇ ਬੰਦੇ ਨਾਲ ਕੋਈ ਰਾਜੀਨਾਮੇ ਦੀ ਗੱਲ ਨਹੀਂ ਚੱਲੀ ਸੀ। ਸਾਡੇ ਬੇਟੇ ਦੇ ਅੰਗ ਵੱਢੇ ਪਏ ਆ, ਅਸੀਂ ਰਾਜੀਨਾਮਾ ਕਰਾਂਗੇ?
ਅਸੀਂ ਰਾਜੀਨਾਮਾ ਥੋੜ੍ਹੀ ਕਰਾਂਗੇ। ਫਿਰ ਉਹ ਧਮਕੀਆਂ ਦੇਣ ਲੱਗ ਗਏ ਰਾਜੀਨਾਮੇ ਦੀਆਂ ਵੀ ਧਮਕੀ ਮਤਲਬ ਰਾਜੀਨਾਮਾ ਕਰੋ। ਕੁੱਲ ਮਿਲਾ ਕੇ ਜੇ ਐਸਆਈ ਜਿਹੜਾ ਇੰਚਾਰਜ ਚੌਂਕੀ ਦਾ, ਉਹ ਕਾਰਵਾਈ ਕਰ ਦਿੰਦਾ ਛੱਬੀ ਦੀ, ਤੇ ਉਹ ਮੁੰਡੇ ਅੰਦਰ ਹੋਣੇ ਸੀ, ਜ਼ਮਾਨਤ ਨਾ ਹੋਣੀ, ਸਾਡੇ ਭਤੀਜੇ ਦਾ ਕਤਲ ਨਹੀਂ ਹੋਣਾ ਸੀ। ਇਹ ਮੇਨ ਕਾਰਨ ਪੁਲਿਸ ਵਾਲਾ ਏਐਸਆਈ ਹੈ ਲਖਵਿੰਦਰ ਸਿੰਘ। ਜਦੋਂ ਹੁਣ ਕੱਲ ਜਦੋਂ ਇਹ ਪਰਸੋਂ ਕਤਲ ਹੋਇਆ, ਉਹ ਨਹਾ ਕੇ ਘਰੋਂ ਬਾਹਰ ਹੀ ਗਿਆ, ਮੋਬਾਈਲ ਵੇਖੀ ਜਾਂਦਾ, ਪਿੱਛੋਂ ਆ ਕੇ ਉਹਨਾਂ ਨੇ ਖੜੇ ਦੇ ਵਾਰ ਕੀਤੀ ਹੈ। ਹੁਣ ਅਸੀਂ ਫਿਰ ਅਸੀਂ ਸ਼ਿਸ਼ਕਾਰ ਨਹੀਂ ਕਰ ਰਹੇ ਸੀ। ਫਿਰ ਸਾਨੂੰ ਡੀਐਸਪੀ ਸਾਹਿਬ ਨੇ, ਐਸਪੀ ਸਾਹਿਬ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਉਹ ਐਸਆਈ ਨੂੰ ਸਸਪੈਂਡ ਕਰਤਾ, ਅਸੀਂ ਨਹੀਂ ਮੰਨੇ ਸੀ। ਉਹਨਾਂ ਨੇ ਕਿਹਾ ਵੀ ਇਹਨੂੰ ਡਿਸਮਿਸ ਵੀ ਕਰਾਂਗੇ, ਸਾਨੂੰ ਵਿਸ਼ਵਾਸ ਦਵਾਇਆ। ਹੁਣ ਗਾਂਹ ਉਹਨਾਂ ਦੀ ਮਰਜ਼ੀ ਹੈ ਵੀ ਕਰਨ ਕਿ ਨਹੀਂ ਕਰਦੇ। ਉਹ ਕਹਿੰਦੇ ਵੀ ਪਰਚੇ 'ਚ ਵੀ ਇਹਨੂੰ ਪਾਵਾਂਗੇ, ਕਤਲ ਦੇ ਵਿੱਚ ਨਾ ਇਹਦਾ ਲਵਾਂਗੇ ਵਿੱਚ। ਹੁਣ ਗਾਂਹ ਅਸੀਂ ਤਾਂ ਇਹ ਵੀ ਕਿਹਾ ਵੀ ਤੁਸੀਂ ਇਹਨੂੰ ਕਦੇ ਦੋ ਨੰਬਰ 'ਚ ਖਾਨੇ 'ਚੋਂ ਕੱਢ ਦਿਓ, ਕਿਉਂਕਿ ਮੁਲਾਜ਼ਮ ਜਦੋਂ ਉਹ ਮੁਲਾਜ਼ਮ ਪੈਸੇ ਲੈ ਸਕਦੇ ਆ ਤੇ ਤੁਸੀਂ ਜਿਹਦੀ ਡਿਊਟੀ ਲਾਓਗੇ ਦੀ ਇਨਕੁਆਰੀ ਕਰਨ ਨੂੰ, ਤੇ ਹੋ ਸਕਦਾ ਉਹ ਵੀ ਪੈਸੇ ਲੈ ਕੇ ਉਹਨੂੰ ਕੱਢ ਦੇ।
ਹੂੰ ਠੀਕ ਹੈ।
ਜਦੋਂ ਉਹਨੇ ਪੈਸੇ ਲੈ ਕੇ ਛੱਬੀ ਨਹੀਂ ਬਣਾਈ, ਤੇ ਜਿਹੜਾ ਡਿਊਟੀ ਅਫਸਰ ਹੁਣ ਲਾਉਂਗੇ ਉਹ ਵੀ ਇਹ ਕੰਮ ਹੋ ਸਕਦਾ,
ਹੂੰ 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 ਹੂੰ
ਕਿਉਂਕਿ ਇੱਕ ਮੁਲਾਜ਼ਮ ਸਾਰੀ ਪੁਲਿਸ ਨੂੰ ਬਦਨਾਮ ਕਰ ਦਿੰਦਾ।
ਜੀ।
ਇਸ ਕਰਕੇ ਤਾਂ ਅਸੀਂ ਇਨਸਾਫ ਚਾਹੁੰਦੇ ਹਾਂ ਬਸ ਸਾਡੀ ਤਾਂ ਇਹੀ ਬੇਨਤੀ ਹੈ।
ਜੀ। ਇਹ ਜਿਹੜਾ ਕਤਲ ਹੁੰਦਾ ਹੈ, ਇਹ ਟਾਈਮ ਕੀ ਸਵੇਰ ਹੁੰਦਾ ਜਾਂ ਸ਼ਾਮ ਨੂੰ ਹੁੰਦਾ?
ਨਹੀਂ, ਸ਼ਾਮ ਨੂੰ ਇਹੀ ਕੋਈ ਸਵਾ ਕੁ ਛੇ, ਸਾਢੇ ਛੇ ਦਾ ਕੋਈ ਟਾਈਮ ਹੈ।
ਤੇ ਘਰ ਤੋਂ ਕਿੰਨੀ ਕੁ ਦੂਰੀ ਸੀ?
ਇਹ ਹੈਗਾ ਦੋ ਤਿੰਨ ਕਿੱਲੇ ਵਾਟ ਪੈ ਜਾਂਦੀ ਹੈ ਜਗ੍ਹਾ ਇੱਥੋਂ ਮਤਲਬ।
ਅੱਛਾ।
ਹਾਂ,
ਘਰੋਂ ਯਾਨੀ ਕਿ ਨਹਾ ਧੋ ਕੇ ਉਹ ਚਲਾ ਜਾਂਦਾ ਉੱਥੇ, ਉੱਥੇ ਜਾ ਕੇ ਜਦੋਂ ਖੜ
ਹਾਂ, ਖੜਾ ਖੜਾ ਉੱਥੇ ਮੋਬਾਈਲ ਵੇਖ ਰਿਹਾ, ਪਿੱਛੋਂ ਆ ਕੇ ਵਾਰ ਕੀਤਾ ਬਸ।
ਅਮ ਕੈਮਰੇ ਦੇ ਵਿੱਚ ਆਇਆ ਉਹਨਾਂ ਦੀ ਫੋਟੋ ਆਈ?
ਹਾਂ, ਫੋਟੋ ਆਈ ਹੋਈ ਹੈ, ਹੈ ਮੁਲਾਜ਼ਮਾਂ ਕੋਲੇ ਪਹੁੰਚ ਗਈ ਹੈ।
ਕਿੰਨੇ ਬੰਦੇ 'ਚ ਕੋਈ ਦੱਸਿਆ ਕੁਛ?
ਉੱਥੇ ਦੋ ਤਿੰਨ ਬੰਦੇ ਦੱਸ ਰਹੇ ਜਿਹੜੇ ਵਾਰ ਕਰਨ ਵਾਲੇ ਆ ਜੀ, ਉਹ ਨਾਲ ਦੀ ਨਾਲ ਫਰਾਰ ਹੋ ਗਏ।
ਉਹ ਬੰਦੇ ਹੁਣ ਗ੍ਰਿਫਤਾਰੀ ਕਰੀ ਨਹੀਂ ਪੁਲਿਸ ਨੇ ਉਹਨਾਂ ਦੀ ਕੁਛ?
ਸਾਨੂੰ ਨਹੀਂ ਪਤਾ ਜੀ, ਅਸੀਂ ਅਸੀਂ ਤਾਂ ਇੱਧਰ ਉਲਝੇ ਹੋਏ ਆ ਜੀ। ਅਸੀਂ ਉਹਨਾਂ ਤੋਂ ਇਹ ਪੁੱਛਾਂਗੇ ਵੀ ਗ੍ਰਿਫਤਾਰ ਕੀਤੇ ਕਿ ਨਹੀਂ ਕੀਤੇ। ਸਾਨੂੰ ਉਹਨਾਂ ਨੇ ਵਿਸ਼ਵਾਸ ਦਵਾਤਾ ਵੀ ਅਸੀਂ ਪੂਰੀ ਕਾਰਵਾਈ ਕਰਾਂਗੇ, ਇੰਚਾਰਜ ਦੇ ਖਿਲਾਫ ਵੀ ਕਰਾਂਗੇ ਤੇ ਉਹਨਾਂ ਦੇ ਵੀ। ਉਸ ਤੋਂ ਬਾਅਦ ਅਸੀਂ ਮੈਡੀਕਲ ਕਰਾ ਕੇ ਡੈੱਡ ਬੋਡੀ ਦਾ ਘਰੇ ਲਿਆ ਕੇ ਲਾ ਸੰਸਕਾਰ ਕਰਤਾ।
ਹੁਣ ਸੰਸਕਾਰ ਹੋ ਗਿਆ ਜੀ। ਤੁਹਾਡਾ ਕੀ ਲੱਗਦਾ ਸੀ?
ਮੇਰਾ ਬ੍ਰਦਰ ਲੱਗਦਾ ਸੀ।
ਤੁਹਾਡੇ ਤੋਂ ਛੋਟਾ ਸੀ ਜਾਂ ਵੱਡਾ ਸੀ?
ਵੱਡਾ ਸੀ ਮੇਰੇ ਤੋਂ, ਤਾਏ ਦਾ ਬੇਟਾ ਸੀ ਮੇਰਾ।
ਅੱਛਾ।
ਹਾਂਜੀ।
ਪਹਿਲਾਂ ਵੀ ਕੋਈ ਮਾੜੀ ਤੂੰ ਤੂੰ ਮੈਂ ਹੋਈ ਹੋਣੀ ਹੈ ਕਦੇ?
ਨਹੀਂ, ਮੈਨੂੰ ਤਾਂ ਨਹੀਂ ਪਤਾ, ਮੈਂ ਤਾਂ ਕੰਮ ਤੇ ਹੁੰਦਾ ਸੀਗਾ ਜੀ ਇਹਨਾਂ ਦੇ। ਹੋਈ ਹੋਣੀ ਕੋਈ ਰੰਜਿਸ਼, ਪਹਿਲਾਂ ਲੜਾਈ ਹੋਈ ਹੈ ਤਾਂ ਕਰਕੇ।
ਜੀ। ਜਿਹੜੇ ਕਤਲ ਹੁੰਦੇ ਆ ਜਾਂ ਇਸ ਤਰ੍ਹਾਂ ਦੀਆਂ ਘਟਨਾ ਘਟਦੀਆਂ, ਕੋਈ ਪਹਿਲਾਂ ਹੋਈ ਹੋਣੀ ਹੈ ਤੂੰ ਤੂੰ ਮੈਂ ਹੁੰਦੀ ਹੋਣੀ?
ਨਾ ਜੀ ਨਾ, ਜਮਾ ਵੀ ਇਸ ਮੁੰਡੇ ਨਾਲ ਜਮਾ ਵੀ ਨਹੀਂ।
ਕੋਈ ਇਹਨਾਂ ਨਾਲ ਲੜਾਈ ਹੈ ਹੀ ਨਹੀਂ ਸੀ। ਇਹ ਤਾਂ ਉਹਦੀ ਮੁੰਡੇ ਦੀ ਲੜਾਈ 'ਚ ਇਹਨੂੰ ਤਾਂ ਪਤਾ ਵੀ ਨਹੀਂ ਸੀ ਵੀ ਉਹਨਾਂ ਨਾਲ ਲੜਾਈ ਹੋਈ ਹੈ। ਇਹ ਤਾਂ ਨਾਲ ਚਲਾ ਗਿਆ, ਉਹ ਕਹਿੰਦਾ ਆ ਯਾਰ ਚੱਲੀਏ। ਇਹ ਜਿਹੜੀ ਪੰਦਰਾਂ ਵੀਹ ਦਿਨ ਪਹਿਲਾਂ ਲੜਾਈ ਹੋਈ ਹੈ, ਉਹਨਾਂ ਨੇ ਉਦੋਂ ਵੀ ਇਹਦੇ ਤੇ ਹੀ ਵਾਰ ਕਰਕੇ ਉਹ ਭੱਜ ਗਿਆ ਸੀ। ਉਦੋਂ ਫਾਇਰ ਵੀ ਹੋਏ ਆ। ਇਹਨੇ ਐਸਆਈ ਨੇ ਨਾ ਉਹ ਪਿਸਟਲ ਬਰਾਮਦ ਕੀਤਾ, ਨਾ ਜਾ ਕੇ ਉੱਥੇ ਕੋਈ ਗੋਲੀਆਂ ਦੇ ਖੋਖ ਬਰਾਮਦ ਕੀਤੇ, ਨਾ ਕੋਈ ਨਿਸ਼ਾਨ ਜਾ ਕੇ ਵੇਖੇ ਉੱਥੇ ਜਾ ਕੇ, ਨਾ ਕਿਸੇ ਤੋਂ ਪੁੱਛਤਾਛ ਕੀਤੀ ਵੀ ਇੱਥੇ ਫਾਇਰ ਹੋਏ ਆ। ਉੱਥੇ ਪਤਾ ਕਰਨਾ ਸੀ ਇਹਨੂੰ ਜਾ ਕੇ ਵੀ ਇੱਥੇ ਫਾਇਰ ਹੋਏ। ਕੋਈ ਸੁਣ- ਸੁਣਵਾਈ ਹੈ ਹੀ ਨਹੀਂ ਜੀ। ਨਾਲੇ ਗਰੀਬ ਬੰਦੇ ਦੀ ਕਾਹਦੀ ਸੁਣਵਾਈ ਹੁੰਦੀ ਹੈ?